ਸੋ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਪਾਸਟਰ ਦਿਓਲ ਜੀ ਦੇ ਨਾਲ ਇਸ ਵੀਡੀਓ ਨੂੰ ਦੇਖੀਏ।
ਅੱਜ ਅਸੀਂ ਬਹੁਤ ਹੀ ਖਾਸ ਚੀਜ਼ ਨੂੰ ਸਿੱਖਣ ਜਾ ਰਹੇ ਹਾਂ। ਹਾਲੇਲੂਇਆ। ਅਸੀਂ ਇੱਕ Secret ਜਿਹੜਾ ਆ, ਬਰਕਤ ਪਾਉਣ ਦਾ ਸੀਕ੍ਰੇਟ, ਚਮਤਕਾਰ ਲੈਣ ਦਾ ਸੀਕ੍ਰੇਟ, ਸ਼ਿਫਾ ਪਾਉਣ ਦਾ ਸੀਕ੍ਰੇਟ, ਛੁਟਕਾਰਾ ਪਾਉਣ ਦਾ ਸੀਕ੍ਰੇਟ ਜਿਹੜਾ ਆ, ਅਸੀਂ ਉਸ ਸੀਕ੍ਰੇਟ ਨੂੰ ਸਿੱਖਣ ਜਾ ਰਹੇ ਹਾਂ।
Yes, amen. Hallelujah.
Are you ready? Hallelujah. ਸੋ ਅੱਜ ਉਸ ਸੀਕ੍ਰੇਟ ਦਾ ਨੇਮ ਆ, as you believe, so shall it be done to you. Hallelujah. ਜਿਵੇਂ ਤੁਸੀਂ ਵਿਸ਼ਵਾਸ ਕਰੋਗੇ, ਤੁਹਾਡੇ ਲਈ ਉਦਾਂ ਹੀ ਹੋ ਜਾਵੇਗਾ।
Yes, amen.
Hallelujah. And this is biggest secret of Bible. ਇਹ ਪਵਿੱਤਰ ਬਾਈਬਲ ਦਾ ਬਹੁਤ ਵੱਡਾ ਇੱਕ ਛੁਪਿਆ ਹੋਇਆ ਭੇਤ ਹੈ। ਹਾਲੇਲੂਇਆ। ਔਰ ਜਿਨ੍ਹਾਂ ਨੂੰ ਇਹ ਭੇਤ ਸਮਝ ਦੇ ਵਿੱਚ ਆ ਗਿਆ, ਉਹ ਅੱਜ ਤੋਂ ਸੇਮ ਨਹੀਂ ਰਹਿਣਗੇ। ਹਾਲੇਲੂਇਆ। ਅਗਰ ਤੁਸੀਂ ਅੱਜ ਸੱਤ ਗੁਣਾ ਹੋ, ਤਾਂ ਮੈਂ ਕਹਿੰਦੀ ਅਗਰ ਤੁਹਾਨੂੰ ਇਹ ਸੀਕ੍ਰੇਟ ਸਮਝ ਦੇ ਵਿੱਚ ਆ ਗਿਆ, ਤਾਂ ਆਉਂਦੀ ਮਈ ਨੂੰ ਤੁਸੀਂ ਸੱਤਰ ਹਜ਼ਾਰ ਗੁਣਾ ਹੋ ਜਾਓਗੇ। ਹਾਲੇਲੂਇਆ। ਇੰਨੀ ਵੱਡੀ ਬਰਕਤ ਦੇਣ ਦੇ ਲਈ ਸਾਮਰਥੀ ਸੀਕ੍ਰੇਟ ਹੈ। ਹਾਲੇਲੂਇਆ। ਅਰੇ ਸੀਕ੍ਰੇਟ ਕੀ ਆ? ਜਿੱਦਾਂ ਤੇਰੀ ਨਿਹਚਾ ਆ, ਉਦਾਂ ਹੀ ਤੇਰੇ ਨਾਲ ਹੋ ਜਾਵੇ। ਹਾਲੇਲੂਇਆ। ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਾਂਗੇ, ਮੱਤੀ ਦੀ ਕਿਤਾਬ, ਉਹਦਾ ਅੱਠ ਨੰਬਰ ਅਧਿਆਏ ਤੇ ਉਹਦੀ ਤੇਰਾਂ ਨੰਬਰ ਪੰਕਤੀ ਦੇ ਵਿੱਚ ਅਸੀਂ ਦੇਖਦੇ ਹਾਂ।
Hallelujah.
ਐਕਚੁਅਲ ਦੇ ਵਿੱਚ ਇਹ ਜਿਹੜੀ ਸਟੋਰੀ ਆ, ਇੱਥੇ ਅਸੀਂ ਦੇਖਦੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਕੋਲ ਇੱਕ ਸੂਬੇਦਾਰ ਆਇਆ ਆ, ਜਿਹਦਾ ਨੌਕਰ ਘਰ ਦੇ ਵਿੱਚ ਬਿਮਾਰ ਪਿਆ ਆ। ਪਰ ਉਹ ਸੂਬੇਦਾਰ ਵਿਸ਼ਵਾਸ ਕਰਦਾ ਆ ਕਿ ਪ੍ਰਭੂ ਯਿਸੂ ਮਸੀਹ ਜੋ ਵੀ ਕਹਿ ਦੇਵੇ, ਉਹਦੇ ਕਹਿਣ ਦੇ ਨਾਲ ਉਦਾਂ ਹੀ ਹੋ ਜਾਂਦਾ ਆ। ਹਾਲੇਲੂਇਆ। ਤੇ ਆਓ ਅਸੀਂ ਦੇਖਦੇ ਆ, ਜਦੋਂ ਉਹਨੇ ਪ੍ਰਭੂ ਯਿਸੂ ਮਸੀਹ ਅੱਗੇ ਰਿਕੁਐਸਟ ਕੀਤੀ ਆ, ਤਾਂ ਤੇਰਾਂ ਨੰਬਰ ਆਇਤ ਨੂੰ ਅਸੀਂ ਦੇਖਦੇ ਆ, ਤਾਂ ਯਿਸੂ ਨੇ ਸੂਬੇਦਾਰ ਨੂੰ ਕਿਹਾ, ਜਾ, ਜਿਹੀ ਤੈਂ ਨਿਹਚਾ ਕੀਤੀ, ਤੇਰੇ ਲਈ ਤੇਹਾ ਹੀ ਹੋਵੇ।
Amen. Yes, amen.
ਅਤੇ ਉਹ ਨੌਕਰ ਉਸੇ ਘੜੀ ਚੰਗਾ ਹੋ ਗਿਆ। ਹਾਲੇਲੂਇਆ, ਹਾਲੇਲੂਇਆ। ਕਿੰਨਾ ਵੱਡਾ ਮੰਤਰ ਬੋਲਿਆ ਪ੍ਰਭੂ ਯਿਸੂ ਮਸੀਹ ਨੇ?
Yes, ਪਿਤਾ ਪਰਮੇਸ਼ਵਰ।
ਕਿੰਨਾ ਵੱਡਾ ਮੰਤਰ ਸੀ? ਸੱਤਰ ਹਜ਼ਾਰ ਗੁਣਾ ਬਲੈਸ ਕਰ ਦੇਣ ਵਾਲਾ। ਹਾਲੇਲੂਇਆ। ਇੰਨਾ ਵੱਡਾ ਮੰਤਰ ਸੀ। ਔਰ ਉਹ ਮੰਤਰ ਕੀ ਸੀ? ਕਹਿੰਦਾ, ਜਿਹੀ ਤੇਰੀ ਨਿਹਚਾ ਆ, ਤੇਰੇ ਲਈ ਤੇਹਾ ਹੀ ਹੋਵੇ। ਜਿੱਦਾਂ ਤੂੰ ਵਿਸ਼ਵਾਸ ਕੀਤਾ ਆ, ਕਹਿੰਦਾ ਜਾ, ਜਿੱਦਾਂ ਤੂੰ ਵਿਸ਼ਵਾਸ ਕੀਤਾ ਆ, ਤੇਰੇ ਲਈ ਉਦਾਂ ਹੀ ਹੋਵੇ।
ਆਮੀਨ। ਹਾਲੇਲੂਇਆ। ਧੰਨਵਾਦ ਖੁਦਾਵੰਦ।
ਅੱਜ ਪ੍ਰਭੂ ਯਿਸੂ ਮਸੀਹ ਇਹ ਗੱਲ ਸੂਬੇਦਾਰ ਨੂੰ ਨਹੀਂ ਕਹਿ ਰਹੇ। ਬੋਲੋ, ਅੱਜ ਪ੍ਰਭੂ ਯਿਸੂ ਮਸੀਹ ਇਹ ਗੱਲ ਮੇਰੇ ਨਾਲ ਕਰ ਰਹੇ ਆ ਔਰ ਅੱਜ ਜਿਸ ਨਿਹਚਾ ਨਾਲ ਮੈਂ ਆਇਆ ਆ, ਮੇਰੇ ਨਾਲ ਉਦਾਂ ਹੀ ਹੋਵੇਗਾ। ਹਾਲੇਲੂਇਆ। ਸੋ ਅਗਰ ਅੱਜ ਤੁਸੀਂ ਚੰਗੇ ਹੋਣ ਦੀ ਨਿਹਚਾ ਲੈ ਕੇ ਆਏ ਆ ਤੇ ਜਾਓ, ਜਿੱਦਾਂ ਤੁਹਾਡੀ ਨਿਹਚਾ ਉਦਾਂ ਤੁਹਾਡੇ ਨਾਲ ਹੋ ਜਾਵੇ। ਜੇਕਰ ਤੁਸੀਂ ਛੁਟਕਾਰਾ ਪਾਉਣ ਦੀ ਨਿਹਚਾ ਨਾਲ ਆਏ ਆ ਤਾਂ ਜਾਓ, ਜਿੱਦਾਂ ਤੁਹਾਡੀ ਨਿਹਚਾ ਉਦਾਂ ਹੀ ਤੁਹਾਡੇ ਨਾਲ ਹੋ ਜਾਵੇ। ਅਗਰ ਤੁਸੀਂ ਬਰਕਤ ਪਾਉਣ ਦੀ ਨਿਹਚਾ ਨਾਲ ਆਏ, ਤੁਹਾਨੂੰ ਲੱਗਦਾ ਕਿ ਯਿਸੂ ਬਰਕਤ ਦੇਣ ਵਾਲਾ ਖੁਦਾ ਆ, ਤਾਂ ਜਾਓ, ਜਿੱਦਾਂ ਤੁਹਾਡੀ ਨਿਹਚਾ ਉਦਾਂ ਹੀ ਤੁਹਾਡੇ ਨਾਲ ਹੋ ਜਾਵੇ। ਅਗਰ ਤੁਸੀਂ ਚਾਹੁੰਦੇ ਆ ਕਿ ਅੱਜ ਖੁਦਾ ਦੇ ਘਰ ਵਿੱਚੋਂ ਤੁਹਾਨੂੰ ਘਰ ਦੀ ਆਸ਼ੀਸ਼ ਮਿਲੇ, ਤੁਹਾਨੂੰ ਵੀਜ਼ੇ ਦੀ ਆਸ਼ੀਸ਼ ਮਿਲੇ, ਤੁਹਾਨੂੰ ਗੱਡੀ ਮੋਟਰ ਦੀ ਆਸ਼ੀਸ਼ ਮਿਲੇ, ਧਨ ਦੌਲਤ ਦੀ ਆਸ਼ੀਸ਼ ਮਿਲੇ, ਧੀ ਤੇ ਪੁੱਤਰ ਦੀ ਆਸ਼ੀਸ਼ ਮਿਲੇ, ਅਗਰ ਤੁਸੀਂ ਚਾਹੁੰਦੇ ਆਤਮਿਕ ਜੀਵਨ ਦੀ, ਸੁਧਰੇ ਹੋਏ ਜੀਵਨ ਦੀ ਆਸ਼ੀਸ਼ ਮਿਲੇ, ਤਾਂ ਜਾਓ, ਅੱਜ ਜਿੱਦਾਂ ਤੁਹਾਡੀ ਨਿਹਚਾ ਉਦਾਂ ਹੀ ਤੁਹਾਡੇ ਨਾਲ ਹੋ ਜਾਵੇ। ਆਮੇਨ, ਆਮੇਨ, ਹਾਲੇਲੂਇਆ। ਕਿਉਂਕਿ ਸਾਡਾ ਪਰਮੇਸ਼ਵਰ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਆ। ਉਹ ਨਾ ਬਦਲਣ ਵਾਲਾ ਪਰਮੇਸ਼ਵਰ ਆ, ਪਰ ਬਦਲ ਕੇ ਰੱਖ ਦੇਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਉਹ ਖੁਦ ਨਹੀਂ ਬਦਲਦਾ, ਪਰ ਉਹ ਸਾਡੇ ਹਾਲਾਤਾਂ ਨੂੰ ਬਦਲ ਦਿੰਦਾ ਆ। ਉਹ ਖੁਦ ਨਹੀਂ ਬਦਲਦਾ, ਪਰ ਬਿਮਾਰਾਂ ਨੂੰ ਚੰਗਿਆ ਕਰ ਦਿੰਦਾ ਆ। ਉਹ ਖੁਦ ਨਹੀਂ ਬਦਲਦਾ, ਪਰ ਗਰੀਬੀ ਨੂੰ ਬਦਲ ਕੇ ਸਾਨੂੰ ਅਮੀਰੀ ਵਿੱਚ ਲੈ ਆਉਂਦਾ ਆ। ਉਹ ਖੁਦ ਨਹੀਂ ਬਦਲਦਾ, ਇੱਕ ਪਾਪੀ ਨੂੰ ਬਦਲ ਕੇ ਧਰਮੀ ਬਣਾ ਦਿੰਦਾ ਆ। ਹਾਲੇਲੂਇਆ। ਉਹ ਖੁਦ ਨਹੀਂ ਬਦਲਦਾ, ਇੱਕ ਕ੍ਰੋਧ ਵਾਲੇ ਦਿਲ ਨੂੰ ਮਾਸ ਵਾਲਾ ਨਰਮ ਦਿਲ ਬਣਾ ਦਿੰਦਾ ਆ, ਕਿਉਂਕਿ ਉਹ ਨਾ ਬਦਲਣ ਵਾਲਾ ਖੁਦਾ ਆ, ਪਰ ਬਦਲ ਦੇਣ ਦੀ ਸ਼ਕਤੀ ਰੱਖਣ ਵਾਲਾ ਖੁਦਾ ਆ। ਹਾਲੇਲੂਇਆ। ਅੱਜ ਬਹੁਤ ਵੱਡਾ ਬਦਲਾਵ ਤੁਹਾਡੇ ਜੀਵਨ ਦੇ ਵਿੱਚ ਹੋਣ ਜਾ ਰਿਹਾ ਹੈ। ਬਹੁਤ ਵੱਡਾ ਬਦਲਾਵ ਤੁਹਾਡੇ ਜੀਵਨ 'ਚ ਹੋਣ ਜਾ ਰਿਹਾ ਹੈ, ਕਿਉਂਕਿ ਤੁਸੀਂ ਅੱਜ ਉਸ ਭੇਤ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਆ ਜੋ ਭੇਤ ਪਰਮੇਸ਼ਵਰ ਦਾ ਭੇਤ ਆ ਔਰ ਤੁਹਾਡੇ ਹਾਲਾਤਾਂ ਨੂੰ ਬਦਲ ਦੇਣ ਵਾਲਾ ਭੇਤ ਆ। ਹਾਲੇਲੂਇਆ, ਹਾਲੇਲੂਇਆ। ਤਾਂ ਇਹ ਭੇਤ ਕੀ ਆ? ਜਿੱਦਾਂ ਮੇਰੀ ਨਿਹਚਾ ਆ, ਉਦਾਂ ਮੇਰੇ ਨਾਲ ਹੋ ਜੂ। ਕੀ ਭੇਤ ਆ? ਤੁਸੀਂ ਬਸ ਇਹ ਮੰਤਰ ਚੇਤੇ ਕਰ ਲੈਣਾ ਆ। ਇਹਨੂੰ ਆਪਣੇ ਐਨ ਲਹੂ ਮਾਸ ਹੱਡੀਆਂ ਦੇ ਵਿੱਚ, ਸੋਚਾਂ ਵਿਚਾਰਾਂ ਖਿਆਲਾਂ ਦੇ ਵਿੱਚ, ਰੂਹ ਜਿਸਮ ਜਾਨ ਦੇ ਵਿੱਚ ਐਨ ਇਹਨੂੰ ਘੋਟ ਕੇ ਪਾ ਲੈਣਾ ਹੈ। ਤੇ ਫੇਰ ਤੁਸੀਂ ਦੇਖਿਓ, ਕਿਸੇ ਨੇ ਤੁਹਾਨੂੰ ਕਹਿਣਾ ਆ ਕੋਈ ਨੁਕਸਾਨ ਵਾਲੀ ਚੀਜ਼, ਪਰ ਤੁਸੀਂ ਕੀ ਬੋਲਣਾ ਆ? ਮੇਰੀ ਨਿਹਚਾ ਆ, ਮੇਰਾ ਕੋਈ ਨੁਕਸਾਨ ਨਹੀਂ ਹੋ ਸਕਦਾ। ਜਦੋਂ ਤੁਸੀਂ ਏਦਾਂ ਕਹਿਣਾ ਤੇ ਪ੍ਰਭੂ ਯਿਸੂ ਮਸੀਹ ਨੇ ਕੀ ਕਹਿਣਾ ਆ? ਜਾ, ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ ਹੋ ਜੂ। ਹਾਲੇਲੂਇਆ। ਕਿਸੇ ਨੇ ਤੁਹਾਨੂੰ ਕਹਿ ਦਿੱਤਾ, ਖਬਰਾਂ ਦੇ ਵਿੱਚ ਆਇਆ ਆ, ਐਡਾ ਤੂਫਾਨ ਆਉਣਾ, ਉਹਨੇ ਘਰਾਂ ਦੀਆਂ ਛੱਤਾਂ ਉਡਾ ਦੇਣੀਆਂ। ਤੁਸੀਂ ਕਹਿਣਾ ਮੇਰਾ ਘਰ ਤਾਂ ਚਟਾਨ ਦੇ ਉੱਤੇ ਬਣਿਆ, ਇਹਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਤਾਂ ਯਿਸੂ ਮਸੀਹ ਤੁਹਾਨੂੰ ਕੀ ਕਹਿੰਦੇ? ਜਾ, ਜਿੱਦਾਂ ਤੇਰੀ ਨਿਹਚਾ ਇਦਾਂ ਤੇਰੇ ਨਾਲ ਹੋ ਜੂ। ਤੁਸੀਂ ਖਬਰਾਂ ਵਿੱਚ ਹੋ ਸਕਦਾ ਸੁਣੋ ਕਿ ਬਹੁਤ ਲੋਕੀ ਬਿਮਾਰੀ ਦੇ ਨਾਲ ਮਰਨ ਵਾਲੇ ਆ, ਬਹੁਤ ਲੋਕਾਂ ਨੂੰ ਹਾਰਟ ਅਟੈਕ ਆਉਣ ਵਾਲਾ ਆ, ਪਰ ਤੁਸੀਂ ਕਹੋਗੇ ਯਿਸੂ ਜੀਵਨ ਦਾਤਾ ਮੇਰੇ ਅੰਦਰ ਵਸਦਾ, ਮੇਰੇ ਪਰਿਵਾਰ ਵਿੱਚ ਵਸਦਾ। ਸਾਡੇ ਵਚਨ ਦੇ ਵਿੱਚ, ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਮੈਂ ਆਰਜਾ ਦੇ ਵਾਅਦੇ ਨਾਲ ਤੇਰੀ ਨਿਹਚਾ ਕਰਾਂਗਾ। ਤਾਂ ਯਿਸੂ ਮਸੀਹ ਨੇ ਤੁਹਾਨੂੰ ਕੀ ਕਿਹਾ? ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ। ਤੁਸੀਂ ਕਹਿਣਾ ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਹੀਂ ਆਵੇਗੀ। ਤਾਂ ਵਚਨ ਤੁਹਾਡੇ ਲਈ ਕੀ ਕਹੇਗਾ? ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ ਹੋ ਜਾਵੇ। ਹਾਲੇਲੂਇਆ। ਜੇ ਤੁਸੀਂ ਕਹਿ ਦਿੱਤਾ ਵੈਰੀ ਮੈਨੂੰ ਛੂ ਨਹੀਂ ਸਕਦਾ, ਤੇ ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ ਹੋ ਜਾਵੇ। ਜੇ ਤੁਸੀਂ ਕਹੋ ਕਰਜ਼ਾ ਮੈਨੂੰ ਮਾਰ ਨਹੀਂ ਸਕਦਾ, ਵੈਰੀ ਮੈਨੂੰ ਦਬਾ ਨਹੀਂ ਸਕਦਾ, ਤਾਂ ਵਚਨ ਕਹਿੰਦਾ ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ। ਹਾਲੇਲੂਇਆ। ਔਰ ਵਚਨ ਇਹ ਵੀ ਕਹਿੰਦਾ ਜ਼ਮੀਨ ਤੇ ਅਸਮਾਨ ਆਪਣੀ ਜਗ੍ਹਾ ਤੋਂ ਖਿਸਕ ਸਕਦੇ, ਪਰ ਉਹਦੇ ਵਚਨ ਨਹੀਂ। ਹਾਲੇਲੂਇਆ। ਉਹ ਨਾ ਬਦਲਣ ਵਾਲਾ ਪਰਮੇਸ਼ਵਰ ਆ, ਪਰ ਬਦਲ ਕੇ ਰੱਖ ਦੇਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਅੱਜ ਜੋ ਕੁਝ ਤੁਸੀਂ ਬਦਲਣਾ ਚਾਹੁੰਦੇ ਆ, ਉਹਨੂੰ ਪਰਮੇਸ਼ਵਰ ਦੇ ਅੱਗੇ ਰੱਖ ਦਿਓ, ਉਹ ਬਦਲ ਜਾਏਗਾ। ਜੋ ਵੀ ਤੁਸੀਂ ਬਦਲਣਾ ਚਾਹੁੰਦੇ ਆ, ਜਦੋਂ ਅੱਜ ਇੱਥੇ ਖੁਦਾ ਦੇ ਦਾਸ ਨੇ ਆਉਣਾ ਆ, ਜਦੋਂ ਉਹਨਾਂ ਨੇ ਆਣ ਕੇ ਤੁਹਾਡੇ ਲਈ ਦੁਆਵਾਂ ਕਰਨੀਆਂ ਆ, ਅੱਜ ਜਿਹੜੀਆਂ ਚੀਜ਼ਾਂ ਤੁਸੀਂ ਬਦਲਣੀਆਂ ਚਾਹੁੰਦੇ ਆ, ਉਸ ਵੇਲੇ ਤੁਸੀਂ ਖੁਦਾ ਦੇ ਚਰਨਾਂ ਵਿੱਚ ਰੱਖ ਦੇਣੀਆਂ, ਉਹ ਚੀਜ਼ਾਂ ਬਦਲ ਜਾਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਨੂੰ ਪਤਾ ਇਹ ਵਚਨ ਦੇ ਰਾਹੀਂ ਪ੍ਰਭੂ ਯਿਸੂ ਮਸੀਹ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ? ਐਕਚੁਅਲ ਦੇ ਵਿੱਚ ਇਹ ਵਚਨ ਸਾਨੂੰ ਏਦਾਂ ਸਮਝਾਉਂਦਾ ਆ ਕਿ ਜਿਹੜੀ ਚੀਜ਼ ਤੁਸੀਂ ਵਿਸ਼ਵਾਸ ਕਰਦੇ ਆ ਉਹ ਹੈਗੀ ਆ, ਜਿਹੜੀ ਚੀਜ਼ ਤੁਸੀਂ ਵਿਸ਼ਵਾਸ ਨਹੀਂ ਕਰਦੇ ਉਹ ਨਹੀਂ ਹੈਗੀ। ਸਮਝਦੇ ਹੋ? ਅਗਰ ਤੁਸੀਂ ਵਿਸ਼ਵਾਸ ਕਰਦੇ ਆ ਕਿ ਪਰਮੇਸ਼ਵਰ ਹੈ, ਸਵਰਗ ਹੈ, ਉਹ ਆਪਣੇ ਤਾਲਿਬਾਂ ਦਾ ਫਲਦਾਤਾ ਹੈ, ਉਹ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲਾ ਪਰਮੇਸ਼ਵਰ ਆ, ਉਹ ਚੰਗਾ ਕਰਨ ਵਾਲਾ ਪਰਮੇਸ਼ਵਰ ਆ, ਉਹ ਚਿੰਨ੍ਹ ਤੇ ਚਮਤਕਾਰ ਕਰਨ ਵਾਲਾ ਪਰਮੇਸ਼ਵਰ ਆ, ਉਹ ਸਾਡੇ ਜੀਵਨ ਨੂੰ, ਸਾਡੇ ਪਰਿਵਾਰ ਦੇ ਜੀਵਨ ਨੂੰ ਬਦਲ ਦੇਣ ਵਾਲਾ ਪਰਮੇਸ਼ਵਰ ਆ, ਤਾਂ ਵਚਨ ਕਹਿੰਦਾ ਫਿਰ ਉਹ ਇਦਾਂ ਹੀ ਆ ਜਿੱਦਾਂ ਤੁਸੀਂ ਕਹਿੰਦੇ ਹੋ। ਪਰ ਜਿਹੜੇ ਤੁਸੀਂ ਕੁਝ ਵਿਅਕਤੀਆਂ ਨੂੰ ਜਾਣਦੇ ਹੋਵੋਗੇ, ਉਹ ਕਹਿੰਦੇ ਅਸੀਂ ਨਹੀਂ ਮੰਨਦੇ ਰੱਬ ਹੈਗਾ ਏ, ਉਹਨਾਂ ਦੇ ਲਈ ਨਹੀਂ ਹੈਗਾ। ਉਹ ਜੋ ਕਹਿੰਦੇ ਆ ਉਹਨਾਂ ਦੇ ਲਈ ਨਹੀਂ ਹੈਗਾ, ਪਰ ਜਿਹੜੇ ਕਹਿੰਦੇ ਹੈਗਾ ਆ, ਉਹਨਾਂ ਦੇ ਲਈ ਹੈਗਾ ਆ, ਕਿਉਂਕਿ ਉਹ ਕੰਮ ਕਿਹਨਾਂ ਦੇ ਜੀਵਨ ਵਿੱਚ ਕਰਦਾ? ਜਿਹੜੇ ਕਹਿੰਦੇ ਹੈਗਾ ਆ। ਹਾਲੇਲੂਇਆ। ਤੁਸੀਂ ਦੇਖੋ, ਜਿੰਨੀ ਦੇਰ ਤੱਕ ਆਪਾਂ ਮੰਨਿਆ ਨਹੀਂ, ਕਹੀ ਨਹੀਂ ਇਹ ਗੱਲ ਕਿ ਉਹ ਹੈਗਾ ਆ ਤੇ ਉਹ ਮੇਰਾ ਆ, ਉਹ ਮੇਰਾ ਮੁਕਤੀਦਾਤਾ, ਉਨੀ ਦੇਰ ਤੱਕ ਮੁਕਤੀ ਨਹੀਂ ਮਿਲੀ। ਪਰ ਜਦ ਅਸੀਂ ਅੰਗੀਕਾਰ ਕਰ ਲਿਆ, ਇਕਰਾਰ ਕਰ ਲਿਆ, ਮੰਨ ਲਿਆ, ਕਹਿਣਾ ਸ਼ੁਰੂ ਕਰ ਦਿੱਤਾ, ਤੇ ਸਾਡੇ ਲਈ ਹੋਣਾ ਸ਼ੁਰੂ ਹੋ ਗਿਆ। ਹਾਲੇਲੂਇਆ। ਤਾਂ ਅਗਰ ਸਾਡੇ ਕਹਿਣ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਸਾਡੇ ਮੁਕਤੀਦਾਤਾ ਬਣ ਗਏ, ਤਾਂ ਸਾਡੇ ਕਹਿਣ ਦੇ ਨਾਲ ਬਾਕੀ ਸਾਰੇ ਕੰਮ ਵੀ ਹੋਣਗੇ। ਹਾਲੇਲੂਇਆ। ਸਮਝ ਰਹੇ ਹੋ ਪਰਮੇਸ਼ਵਰ ਨੇ ਕਿੰਨੀ ਸਾਮਰਥ ਦਿੱਤੀ ਆਪਣੇ ਲੋਕਾਂ ਨੂੰ? ਜਿੱਦਾਂ ਦਾ ਅਸੀਂ ਵਿਸ਼ਵਾਸ ਕਰ ਲਵਾਂਗੇ, ਉਦਾਂ ਦਾ ਸਾਡੇ ਲਈ ਹੋ ਜਾਏਗਾ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰ ਲਿਆ ਕਿ ਮੈਂ ਤਾਂ ਇੱਕ ਸੌ ਵੀਹ ਸਾਲਾਂ ਦਾ ਜਵਾਨ ਹੋ ਜਾਊਂਗਾ ਇਸ ਧਰਤੀ ਤੋਂ, ਤੇ ਤੁਸੀਂ ਇੱਕ ਸੌ ਵੀਹ ਸਾਲਾਂ ਦੇ ਜਵਾਨ ਹੀ ਜਾਓਗੇ। ਹਾਲੇਲੂਇਆ। ਇੱਕ ਸੌ ਵੀਹ ਸਾਲਾਂ ਦੇ ਜਵਾਨ ਮਤਲਬ ਦਾੜ੍ਹਾਂ ਤੰਦਰੁਸਤ, ਦੰਦ ਤੰਦਰੁਸਤ, ਬਾਲ ਵੀ ਸਿਰ ਤੇ, ਗੰਜੇ ਹੋ ਕੇ ਨਹੀਂ ਜਾਓਗੇ, ਕੁੱਬੇ ਹੋ ਕੇ ਨਹੀਂ ਜਾਓਗੇ, ਮੰਜੇ ਤੇ ਪੈ ਕੇ ਨਹੀਂ ਜਾਓਗੇ। ਇੱਕ ਸੌ ਵੀਹ ਸਾਲਾਂ ਦੇ ਜਵਾਨ ਜਦ ਤੁਸੀਂ ਕਹੋਗੇ, ਕਿਉਂਕਿ ਵਚਨ 'ਚ ਲਿਖਿਆ, ਉਹ ਆਰਜ਼ਾ ਦੇ ਵਾਧੇ ਨਾਲ ਮੇਰੀ ਨਿਸ਼ਾ ਕਰਦਾ। ਨਿਸ਼ਾ ਪਤਾ ਕੀ ਹੁੰਦੀ ਆ? ਐਨ ਭਰਪੂਰ ਹੋ ਜਾਣਾ, ਸੈਟੀਸਫਾਈ ਹੋ ਜਾਣਾ, ਰੱਜ ਜਾਣਾ। ਇੰਨਾ ਕਿ ਜਦੋਂ ਤੁਸੀਂ ਰੱਜ ਜਾਓਗੇ ਨਾ, ਤੁਸੀਂ ਕਹੋਗੇ, ਖੁਦਾ, ਹੁਣ ਤਾਂ ਮੈਂ ਸਾਰਾ ਕੁਝ ਵੇਖ ਲਿਆ, ਹੁਣ ਤਾਂ ਤੂੰ- ਤੈਨੂੰ ਦੇਖਣਾ ਰੂਬਰੂ, ਲੈ ਚੱਲ ਹੁਣ ਮੈਨੂੰ ਇੱਥੋਂ। ਫੇਰ ਉਹਨੇ ਕਹਿਣਾ, ਚੱਲ ਚੱਲੀਏ। ਸਹੀ ਆ ਇਦਾਂ ਦਾ ਕੰਮ? ਤਾਂ ਜਿੱਦਾਂ ਤੁਹਾਡੀ ਨੇਚਾ, ਉਦਾਂ ਤੁਹਾਡੇ ਲਈ ਹੋ ਜੂਵੇ। ਜਿੱਦਾਂ ਤੁਹਾਡੀ ਨੇਚਾ, ਉਦਾਂ ਹੀ ਤੁਹਾਡੇ ਲਈ ਹੋ ਜੂਵੇ। ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਲੂਕਾ ਦੀ ਕਿਤਾਬ, ਉਹਦਾ ਅੱਠ ਨੰਬਰ ਅਧਿਆਇ, Book of Luke chapter eight, ਉਹਦੀ ਵਰਸ ਬਤਾਲੀ। ਇਹਦੇ ਤੋਂ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ, ਬਤਾਲੀ ਨੰਬਰ ਆਇਤ ਤੋਂ। ਇਸ ਕਰਕੇ ਜੋ ਉਹਦੀ ਬਾਰਾਂ ਕੁ ਵਰਿਆਂ ਦੀ ਇਕਲੌਤੀ ਧੀ ਸੀ ਔਰ ਉਹ ਸੀ ਮਰਨਾਊ, ਅਤੇ ਉਸ ਦੇ ਤੁਰਦਿਆਂ ਜਾਂਦਿਆਂ ਭੀੜ ਉਸ ਨੂੰ ਦਬਾਈ ਜਾਂਦੀ ਸੀ। ਤਦ ਇੱਕ ਜਨਾਨੀ ਨੇ, ਜਿਹਦੇ ਬਾਰਾਂ ਵਰਿਆਂ ਤੋਂ ਲਹੂ ਆਉਂਦਾ ਸੀ ਅਤੇ ਉਹ ਆਪਣੀ ਸਾਰੀ ਪੂੰਜੀ ਹਕੀਮਾਂ ਨੂੰ ਦੇ ਬੈਠੀ ਸੀ, ਪਰ ਕਿਸੇ ਤੋਂ ਚੰਗੀ ਨਾ ਹੋ ਸਕੀ, ਪਿੱਛੋਂ ਦੀ ਆਣ ਕੇ ਉਸ ਦੇ ਕੱਪੜੇ ਦਾ ਪੱਲਾ ਛੂਹਿਆ ਅਤੇ ਉਵੇਂ ਉਹਦਾ ਲਹੂ ਬੰਦ ਹੋ ਗਿਆ। ਤਦ ਯਿਸੂ ਨੇ ਕਿਹਾ, ਮੈਨੂੰ ਕਿੰਨੇ ਛੋਹਿਆ? ਜਦ ਸਾਰਿਆਂ ਨੇ ਨਾਂਹ ਕੀਤੀ, ਤਾਂ ਪਤਰਸ ਅਤੇ ਉਹਦੇ ਨਾਲ ਦਿਆਂ ਨੇ ਆਖਿਆ, ਸਵਾਮੀ ਜੀ, ਭੀੜ ਤੈਨੂੰ ਘੇਰਦੀ ਅਰ ਉੱਤੇ ਡਿੱਗਦੀ ਹੈ। ਪਰ ਯਿਸੂ ਆਖਿਆ, ਕਿਸੇ ਨੇ ਮੈਨੂੰ ਛੋਹਿਆ, ਕਿਉਂ ਜੋ ਮੈਨੂੰ ਮਾਲੂਮ ਹੋਇਆ ਭਈ ਮੇਰੇ ਵਿੱਚੋਂ ਸ਼ਕਤੀ ਨਿਕਲੀ ਹੈ। ਜਾਂ ਉਸ ਜਨਾਨੀ ਨੇ ਵੇਖਿਆ ਜੋ ਮੈਂ ਲੁਕ ਨਹੀਂ ਸਕਦੀ, ਤਾਂ ਕੰਬਦੀ ਕੰਬਦੀ ਆਈ ਅਤੇ ਉਸ ਦੇ ਪੈਰੀਂ ਡਿੱਗ ਕੇ ਸਾਰੇ ਲੋਕਾਂ ਦੇ ਸਾਹਮਣੇ ਹਾਲ ਦੱਸਿਆ ਜੋ ਕਿਸ ਕਾਰਨ ਉਸ ਨੂੰ ਛੂਹਿਆ ਅਤੇ ਕਿਸ ਤਰ੍ਹਾਂ ਉਵੇਂ ਚੰਗੀ ਹੋ ਗਈ। ਉਸ ਨੇ ਉਹਨੂੰ ਆਖਿਆ, ਬੇਟੀ, ਤੇਰੀ ਨਿਹਚਾ ਨੇ ਤੈਨੂੰ ਚੰਗੇ ਕੀਤਾ ਹੈ, ਸ਼ਾਂਤੀ ਨਾਲ ਚਲੀ ਜਾ। ਹਾਲੇਲੂਇਆ। ਸੋ ਇੱਥੇ ਅਸੀਂ ਕੀ ਦੇਖਦੇ ਆ? ਇੱਕ ਵਿਅਕਤੀ ਆ ਜਿਹਦੀ ਬਾਰਾਂ ਕੁ ਵਰਿਆਂ ਦੀ ਧੀ ਆ, ਜਿਹੜੀ ਬਿਮਾਰ ਆ।
ਮਰਨਾਊ ਆ, ਸ਼ਾਇਦ ਮਰ ਚੁੱਕੀ ਆ, ਤੇ ਇੱਕ ਔਰਤ ਆ ਜਿਹੜੀ ਬਾਰਾਂ ਸਾਲਾਂ ਤੋਂ ਜਿਹਨੂੰ ਲਹੂ ਪੈਣ ਦੀ ਬਿਮਾਰੀ ਆ, ਕੰਟੀਨਿਊ ਉਹਨੂੰ ਬਲੀਡਿੰਗ ਹੁੰਦੀ ਰਹਿੰਦੀ ਆ। ਇੱਥੇ ਦੋਵਾਂ ਨੂੰ ਹੀ ਪ੍ਰਭੂ ਯਿਸੂ ਮਸੀਹ ਨੇ ਨਹੀਂ ਸੱਦਿਆ, ਇਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ ਕਿ ਮੈਂ ਉਸ ਜਗ੍ਹਾ ਤੇ ਹੋਵਾਂਗਾ ਤੇ ਤੁਸੀਂ ਉੱਥੇ ਆਇਓ, then I will pray for you, ਕਿ ਮੈਂ ਤੁਹਾਡੇ ਲਈ ਫਿਰ ਉੱਥੇ ਪ੍ਰਾਰਥਨਾ ਕਰੂੰਗਾ ਤੇ ਫਿਰ ਤੁਸੀਂ ਦੇਖਿਓ ਕੀ ਹੋਊਗਾ। ਦੋਨੋਂ ਨੂੰ ਇਨਵੀਟੇਸ਼ਨ ਨਹੀਂ ਮਿਲੀ, ਦੋਨਾਂ ਨੂੰ ਫੋਨ ਕਾਲ ਨਹੀਂ ਗਈ, ਦੋਨਾਂ ਨੂੰ ਲਾਗੀ ਸੁਨੇਹਾ ਦੇ ਕੇ ਨਹੀਂ ਆਇਆ, ਪਰ ਦੋਨਾਂ ਦੇ ਜੀਵਨ ਦੇ ਵਿੱਚ ਪ੍ਰੋਬਲਮ ਆ ਐ ਦੋਵੇਂ ਵਿਸ਼ਵਾਸ ਦੇ ਨਾਲ ਭਰੇ ਹੋਏ ਆ ਔਰ ਆਪ ਚੱਲ ਕੇ ਪ੍ਰਭੂ ਯਿਸੂ ਮਸੀਹ ਕੋਲ ਆਏ ਆ। ਤੁਸੀਂ ਵੀ ਸੁਣਿਆ ਹੋਊਗਾ, ਖੂਹ ਪਿਆਸੇ ਕੋਲ ਨਹੀਂ ਜਾਂਦਾ, ਪਿਆਸਾ ਖੂਹ ਦੇ ਕੋਲ ਆਉਂਦਾ ਹੈ।
ਹਾਲੇਲੂਇਆ।
ਸੁਣਿਆ ਹੈ ਤੁਸੀਂ? ਤਾਂ ਸਾਨੂੰ ਜ਼ਰੂਰਤ ਹੈ ਲਾਈਫ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੀ। ਸਾਨੂੰ ਐਡਰੈਸ ਮਿਲ ਗਿਆ ਆ, ਸਾਨੂੰ ਕਿਸੇ ਤਰੀਕੇ ਨਾਲ ਸੁਨੇਹਾ ਮਿਲ ਗਿਆ ਕਿ ਖੂਹ ਹੈ ਕਿੱਥੇ, ਪਾਣੀ ਦਾ ਚਸ਼ਮਾ ਹੈ ਕਿੱਥੇ। ਹੁਣ ਪਿਆਸ ਬੁਝਾਉਣ ਦੇ ਲਈ ਅਸੀਂ ਉਸ ਚਸ਼ਮੇ ਕੋਲੇ ਜਾਣਾ, ਅੰਮ੍ਰਿਤ ਜਲ ਵਿੱਚੋਂ ਪੀਣਾ। ਐਸਾ ਜਲ ਆ ਕਿ ਜਿਹੜਾ ਉਹ ਪੀ ਲੈਂਦਾ ਮੁੜ ਕੇ ਕਦੀ ਪਿਆਸਾ ਨਹੀਂ ਰਹਿੰਦਾ। ਹਾਲੇਲੂਇਆ। ਇੱਥੇ ਜੈਰੂਸ ਆ ਜਿਹਦੀ ਬੇਟੀ ਆਲਮੋਸਟ ਮਰ ਚੁੱਕੀ ਆ, ਤੇ ਇੱਕ ਔਰਤ ਜਿਹਨੂੰ ਬਾਰਾਂ ਸਾਲਾਂ ਤੋਂ ਲਹੂ ਪੈਣ ਦੀ ਬਿਮਾਰੀ ਆ, ਇਲਾਜ ਕਰਾ ਕੇ ਥੱਕ ਚੁੱਕੀ ਆ, ਧਨ ਦੌਲਤ ਵੀ ਮੁੱਕ ਚੁੱਕਿਆ ਆ, ਬਿਮਾਰੀ ਤੇ ਲੱਗ ਗਿਆ ਪਰ ਫਰਕ ਕੋਈ ਨਹੀਂ ਪਿਆ। ਹੁਣ ਉਹਨੇ ਪ੍ਰਭੂ ਯਿਸੂ ਮਸੀਹ ਦੇ ਚਰਚੇ ਸੁਣੇ ਆ ਵੀ ਥਾਂ ਥਾਂ ਤੇ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਚੰਗਿਆਈ ਨੂੰ ਪਾਇਆ ਆ, ਜਿਹਨੂੰ ਉਹ ਛੂਹ ਲੈਂਦਾ ਆ ਉਹ ਚੰਗੇ ਹੋ ਜਾਂਦੇ ਆ। ਤੁਸੀਂ ਸੋਚੋ ਜਿਹੜੀ ਬਾਰਾਂ ਸਾਲਾਂ ਤੋਂ ਬਿਮਾਰ ਆ ਤੇ ਬਿਮਾਰੀ ਵੀ ਇਹੋ ਜਿਹੀ ਆ ਕਿ ਹਰ ਰੋਜ਼ ਉਹਦੇ ਜਿਸਮ ਚੋਂ ਲਹੂ ਜਿਹੜਾ ਆ ਉਹ ਨਿਕਲਦਾ ਆ। ਲਹੂ ਦੇ ਵਿੱਚ ਤਾਂ ਜੀਵਨ ਆ, ਪਰ ਜਦੋਂ ਜ਼ਰੂਰਤ ਤੋਂ ਵੱਧ ਲਹੂ ਨਿਕਲਦਾ ਆ ਬਾਡੀ ਚੋਂ ਕਿੰਨੀ ਵੀਕਨੈਸ ਆਉਂਦੀ ਆ, ਕਿੰਨੀ ਪ੍ਰੋਬਲਮ ਆਉਂਦੀ ਆ। ਔਰ ਤੁਹਾਨੂੰ ਪਤਾ ਜੋ ਜਿਸ ਪ੍ਰੋਬਲਮ ਦੇ ਵਿੱਚ ਇਹ ਲੇਡੀ ਆ ਉਸ ਸਮੇਂ ਵਿੱਚ ਅੱਜ ਵੀ ਕਈ ਥਾਵਾਂ ਤੇ ਇਸ ਪ੍ਰੋਬਲਮ ਨੂੰ ਅਸ਼ੁੱਧ ਗਿਣਿਆ ਜਾਂਦਾ ਸੀ। ਜਿਸ ਕਿਸੇ ਲੇਡੀਜ਼ ਨੂੰ ਵੀ ਇਹ ਪ੍ਰੋਬਲਮ ਹੁੰਦੀ ਸੀ ਉਹਨੂੰ ਅਸ਼ੁੱਧ ਗਿਣਿਆ ਜਾਂਦਾ ਸੀ ਕਿ ਉਹ ਸ਼ੁੱਧ ਥਾਂ ਉੱਤੇ ਉੱਠ ਬੈਠ ਵੀ ਨਹੀਂ ਸਕਦੀ ਸੀ ਔਰ ਕੋਈ ਸ਼ੁੱਧ ਵਿਅਕਤੀ ਉਹਦੇ ਨੇੜੇ ਵੀ ਨਹੀਂ ਜਾ ਸਕਦਾ ਸੀ, ਉਹਨੂੰ ਇਕੱਲਿਆਂ ਰਹਿਣਾ ਪੈਂਦਾ ਸੀ। ਔਰ ਬਾਰਾਂ ਸਾਲ ਤੋਂ ਉਹ ਇਸ ਪ੍ਰੋਬਲਮ ਵਿੱਚ ਸੀ। ਸੋ ਸਭ ਚੀਜ਼ਾਂ ਨੂੰ ਜਦੋਂ ਅਸੀਂ ਗੌਰ ਦੇ ਨਾਲ ਦੇਖਾਂਗੇ ਸਾਨੂੰ ਕਿਤੇ ਨਾ ਕਿਤੇ ਸਾਡੀ ਹੀ ਤਸਵੀਰ ਨਜ਼ਰ ਆਏਗੀ। ਕੁਝ ਵਿਅਕਤੀ ਬਿਮਾਰੀਆਂ ਦਾ ਕਰਕੇ ਅਸ਼ੁੱਧ ਆ, ਪਰ ਕਈਆਂ ਦੇ ਆਤਮਾ ਬਿਮਾਰ ਹੋ ਚੁੱਕੇ ਆ।
ਉਹਨਾਂ ਦੇ ਕੰਮ ਇਹੋ ਜਿਹੇ ਆ ਕਿ ਉਹਨਾਂ ਦੇ ਕੰਮ ਅਸ਼ੁੱਧ ਆ, ਉਹਨਾਂ ਦੇ ਮਨਾਂ ਵਿੱਚ ਪਾਪ ਆ, ਸੋਚਾਂ ਵਿੱਚ ਪਾਪ ਆ, ਵਿਭਚਾਰ ਦੇ ਵਿੱਚ ਫਸੇ ਹੋਏ ਆ। ਮੇਰੇ ਖਿਆਲ ਦੇ ਵਿੱਚ ਲਹੂ ਪੈਣਾ ਇੰਨੀ ਅਸ਼ੁੱਧਤਾ ਨਹੀਂ ਆ ਜਿੰਨਾ ਇਨਸਾਨ ਦੇ ਮਨ ਵਿਚਲਾ ਪਾਪ ਇੱਕ ਇਨਸਾਨ ਨੂੰ ਅਸ਼ੁੱਧ ਬਣਾ ਦਿੰਦਾ ਆ। ਔਰ ਪਰਮੇਸ਼ਵਰ ਦਾ ਨਾਤਾ ਬਦਨ ਨਾਲੋਂ ਜ਼ਿਆਦਾ ਸਾਡੇ ਆਤਮਾ ਦੇ ਨਾਲ ਆ। ਮੈਂ ਇਹ ਬਿਲਕੁਲ ਨਹੀਂ ਕਹਿੰਦੀ ਕਿ ਉਹਦਾ ਨਾਤਾ ਸਾਡੇ ਬਦਨ ਦੇ ਨਾਲ ਨਹੀਂ ਆ, ਕਿਉਂਕਿ ਜਿਹੜਾ ਸਾਡਾ ਬਦਨ ਆ ਇਹ ਆਤਮਾ ਦੇ ਵਸਤਰ ਆ। ਔਰ ਸਾਡੇ ਬਦਨ ਨੂੰ ਪਰਮੇਸ਼ਵਰ ਨੇ ਹੱਥਾਂ ਨਾਲ ਰਚਿਆ ਆ, ਇਸ ਲਈ ਇਹ ਬਹੁਤ ਖਾਸ ਆ। ਔਰ ਵਚਨ ਵਿੱਚ ਲਿਖਿਆ ਆ ਕਿ ਤੂੰ ਨਹੀਂ ਜਾਣਦਾ ਕਿ ਤੂੰ ਪਵਿੱਤਰ ਆਤਮਾ ਦਾ ਮੰਦਰ ਆ। ਔਰ ਲਿਖਿਆ ਜਿਹੜਾ ਮੇਰੀ ਹੈਕਲ ਦਾ ਨਾਸ਼ ਕਰਦਾ ਮੈਂ ਉਹਦਾ ਨਾਸ਼ ਕਰਦਾ ਆ। ਤਾਂ ਇਹ ਹੈਕਲ ਆ, ਇਹ ਜਿਸਮ ਜਿਹੜਾ ਆ ਪਵਿੱਤਰ ਆਤਮਾ ਦੇ ਰਹਿਣੇ ਦਾ ਸਥਾਨ ਆ। ਆਤਮਾ ਬਹੁਤ ਖਾਸ ਆ, ਪਰ ਜਿਸਮ ਵੀ ਖਾਸ ਆ। ਜਿਸਮ ਦੀ ਵੀ ਬਹੁਤ ਅਹਿਮੀਅਤ ਆ। ਬਹੁਤ ਸਾਰੇ ਲੋਕ ਆ ਜਿਹੜੇ ਗਲਤ ਤਰ੍ਹਾਂ ਦੇ ਕੱਪੜੇ ਪਾਉਂਦੇ ਆ, ਗਲਤ ਤਰ੍ਹਾਂ ਦੇ ਆਪਣੀ ਬਾਡੀ ਦੇ ਉੱਤੇ ਉਹਨਾਂ ਨੇ ਚੀਜ਼ਾਂ ਕੀਤੀਆਂ ਆ, ਪਰ ਉਹ ਕਹਿੰਦੇ ਪਰਮੇਸ਼ਵਰ ਨੂੰ ਬਾਹਰੀ ਦਿਖਾਵੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਆਤਮਿਆਂ ਨੂੰ ਛੋਹਣ ਵਾਲਾ ਪਰਮੇਸ਼ਵਰ ਆ, ਉਹ ਤਾਂ ਆਤਮਿਆਂ ਦਾ ਲੇਖਾ ਕਰਨ ਵਾਲਾ ਪਰਮੇਸ਼ਵਰ ਆ। ਮੈਂ ਸੌ ਪਰਸੈਂਟ ਇਹਦੇ ਨਾਲ ਐਗਰੀ ਨਹੀਂ ਕਰਦੀ। ਇਹ ਪਰਮੇਸ਼ਵਰ ਦਾ ਠਹਿਰਾਇਆ ਸਥਾਨ ਆ। ਜੇ ਇੱਥੇ ਲੋਕੀ ਬਿਕਨੀਆਂ ਪਾ ਕੇ ਆ ਜਾਣ, ਜੇ ਇੱਥੇ ਲੋਕੀ ਨਿਰਵਸਤਰ ਹੋ ਕੇ ਆ ਜਾਣ, ਜਾਂ ਜਿਹੜਾ ਆ ਅਪਮਾਨਜਨਕ ਜਿਹੜੇ ਵਸਤਰ ਆ ਉਦਾਂ ਦਾ ਪਾ ਕੇ ਆਉਣ ਪਹਿਰਾਵਾ, ਇਹ ਕੋਈ ਅਕਲ ਵਾਲੀ, ਸੂਝ-ਬੂਝ ਵਾਲੀ ਤੇ ਇੱਜ਼ਤ ਵਾਲੀ ਗੱਲ ਨਹੀਂ ਆ। ਜੋ ਤੁਹਾਡੇ ਮਨ ਵਿੱਚ ਆ, ਤੁਸੀਂ ਆਪਣੇ ਜਿਸਮ ਨੂੰ ਉਦਾਂ ਦਾ ਬਣਾਉਂਦੇ ਆ। ਤੁਹਾਡਾ ਮਨ ਹੀ ਤੁਹਾਡੀ ਜਿਹੜੀ ਐਕਸਟਰਨਲ ਲੁੱਕ ਆ ਉਹਨੂੰ ਕ੍ਰੀਏਟ ਕਰਦਾ ਆ। ਤੁਹਾਡੇ ਬਾਹਰੀ ਦਿਖਾਵੇ ਨੂੰ ਤੁਹਾਡਾ ਮਨ ਜਿਹੜਾ ਆ ਉਹ ਦਰਸਾਉਂਦਾ ਆ। ਤੁਹਾਡਾ ਪਹਿਰਾਵਾ ਦੱਸਦਾ ਤੁਹਾਡਾ ਮਨ ਕਿੱਦਾਂ ਦਾ ਆ। ਇਸ ਲਈ ਅਸੀਂ ਦੋਨੋਂ ਚੀਜ਼ਾਂ ਦਾ ਹੀ ਖਿਆਲ ਰੱਖਣਾ ਆ, ਜਿਸਮ ਦਾ ਵੀ ਤੇ ਆਤਮਾ ਦਾ ਵੀ। ਹਾਲੇਲੂਇਆ। ਕਈ ਵਾਰੀ ਵੈਰੀ ਇਦਾਂ ਦੀਆਂ ਥਾਟ ਸਾਡੇ ਅੰਦਰ ਪਾਉਂਦਾ ਆ, ਇਦਾਂ ਦੇ ਵਿਚਾਰ ਸਾਡੇ ਅੰਦਰ ਪਾਉਂਦਾ ਆ, ਤੂੰ ਮਨ ਦਾ ਖਿਆਲ ਰੱਖ, ਕੱਪੜੇ ਲੱਤੇ ਦੀ ਕੋਈ ਗੱਲ ਨਹੀਂ ਆ, ਤੂੰ ਜਿੱਦਾਂ ਦਾ ਤੇਰਾ ਜੀ ਕਰਦਾ ਉਦਾਂ ਦਾ ਪਾ। ਹਾਂ, ਤੂੰ ਜਿੱਦਾਂ ਦਾ ਜੀ ਕਰਦਾ ਉਦਾਂ ਦਾ ਪਾ, ਪਰ ਤੇਰਾ ਜੀ ਇੱਜ਼ਤ ਵਾਲੇ ਪਾਉਣ ਨੂੰ ਕਰੇ, ਇਹ ਪਰਮੇਸ਼ਵਰ ਦੇ ਧੀਆਂ ਪੁੱਤਾਂ ਦੀ ਨਿਸ਼ਾਨੀ ਆ। ਹਾਲੇਲੂਇਆ, ਹਾਲੇਲੂਇਆ। ਤੇ ਆਤਮਾ ਦਾ ਵੀ, ਕਈ ਲੋਕੀ ਸਿਰ ਤੋਂ ਪੈਰਾਂ ਤੱਕ ਆਪਣੇ ਆਪ ਨੂੰ ਢਕਿਆ ਹੁੰਦਾ, ਪਰ ਉਹਨਾਂ ਦੀਆਂ ਅੱਖਾਂ ਸਾਰਿਆਂ ਨੂੰ ਐਕਸਰੇ ਵਾਂਗ ਦੇਖ ਰਹੀਆਂ ਹੁੰਦੀਆਂ, ਅੰਦਰੋਂ ਬਾਹਰੋਂ ਉਹਨਾਂ ਦੀਆਂ ਅੱਖਾਂ ਨੰਗੇਜ਼ ਦੇਖਦੀਆਂ ਆ। ਫਿਰ ਉਹਨਾਂ ਦਾ ਆਪਣੇ ਆਪ ਨੂੰ ਢਕਣਾ ਇੱਕ ਧੋਖਾ ਦੇਣ ਆ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਇਦਾਂ ਦੱਸਦਾ ਆ, ਉਹਨੂੰ ਦੋਗਲੇ ਪਸੰਦ ਨਹੀਂ ਆ ਜਿਹੜੇ ਬਾਹਰੋਂ ਹੋਰ ਤੇ ਅੰਦਰੋਂ ਹੋਰ ਹੋਣ।
ਉਹਨੂੰ ਪਸੰਦ ਆ ਅਸੀਂ ਇੱਕ ਜਿਹੇ ਹੋਈਏ। ਹਾਲੇਲੂਇਆ। ਔਰ ਉਹ ਇੱਕ ਕਿਹੋ ਜਿਹਾ ਹੋਣਾ ਚਾਹੀਦਾ? ਪਰਮੇਸ਼ਵਰ ਦੇ ਵਰਗਾ, ਪਿਤਾ ਦੇ।
ਬਹੁਤ ਬਹੁਤ ਧੰਨਵਾਦ ਪ੍ਰਭੂ ਦੀ ਦਾਸੀ ਦਾ। ਪਰਮੇਸ਼ਵਰ ਦੇ ਪੜ੍ਹੇ ਕਲਾਮ ਪੜ੍ਹੇ ਔਰ ਸੁਣੇ ਜਾਣੇ ਪਰ ਆਪ ਸਭ ਕੋ ਬਰਕਤ ਆਸ਼ੀਸ਼ ਮਿਲੇ। ਪਲੀਜ਼ ਮੇਰੇ ਚੈਨਲ 'ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਮੈਂਟ ਜ਼ਰੂਰ ਕਰ ਲੈਣਾ। ਪਰਮੇਸ਼ਵਰ ਹੋਰ ਵੀ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ ਔਰ ਤੁਹਾਨੂੰ ਉਹ ਦੁੱਗਣਾ ਮਸਹ ਕਰੇ ਔਰ ਪਰਮੇਸ਼ਵਰ ਦੇ ਕਲਾਮ ਵਿੱਚੋਂ ਤੁਸੀਂ ਹੋਰ ਵੀ ਸਿੱਖਦੇ ਜਾਓ। ਮੈਂ ਹੋਰ ਵੀ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੀ ਰਹੂੰਗੀ ਪਰਮੇਸ਼ਵਰ ਦੇ ਦਾਸੀ ਦੇ ਨਾਲ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸ ਚੈਨਲ ਤੇ ਨਏ ਹੋ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਪਰਮੇਸ਼ਵਰ ਦੇ ਕਲਾਮ ਵਿੱਚੋਂ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ, ਪਿਆਰ ਭਰੀ।